ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ ਦਸ। ਸ਼ਾਮ ਨੂੰ ਸੱਥ ਵਿੱਚ ਹਰਪਾਲ ਦੀ ਗ੍ਰਿਫਤਾਰੀ ਤੇ ਰਿਹਾਈ ਬਾਰੇ ਚਰਚਾ ਛਿੜੀ ਹੋਈ ਸੀ। ਕਹਿੰਦੇ ਆ ਭਾਈ ਕਾਲਜ ਚ ਅੱਤਵਾਦੀਆਂ ਦਾ ਆਉਣ ਜਾਣ। ਅਮਲੀ ਬੋਲਿਆ। ਆਉਣ ਜਾਣ ਕਾਹਦਾ, ਉਹ ਰਹਿੰਦੇ ਹੀ ਕਾਲਜ 'ਚ ਹੈ। ਫਿਰ ਹਰਪਾਲ ਨੂੰ ਕਿਉਂ ਫੜਿਆ ਬਈ? ਉਹ ਕੋਈ ਅੱਟੀ ਸੱਟੀ ਅੜਾਉਂਦਾ ਹੂ, ਇਹ ਕਿਹੜਾ ਸਬੂਤ ਹੈ? ਕਹਿੰਦੇ ਜਿਹੜੇ ਮੁੰਡਿਆਂ ਨੇ ਨਵਾਂ ਨਵਾਂ ਅੰਮ੍ਰਿਤ ਛਕਿਆ ਉਹਨਾਂ ਨੂੰ ਪੁਲਿਸ ਪੈਂਦੀ ਹੈ। ਉਹ ਤਾਈਂ ਤਾਂ ਮਾਤੜਾਂ ਨੂੰ ਕੁਛ ਨਹੀਂ ਆਖਦੇ, ਐਸ਼ਾ ਕਰਦੇ ਆਂ, ਬੁੱਲੇ ਵੜਦੇ ਆਂ, ਅਮਲੀ ਨੇ ਆਖਿਆ। ਪਰ ਯਾਰ ਹਰਪਾਲ ਨੇ ਤਾਂ ਅੰਮ੍ਰਿਤ ਵੀ ਨਹੀਂ ਛਕਿਆ, ਉਹਨੂੰ ਕਿਉਂ ਫੜਿਆ? ਉਹਦੇ ਪਿਓ ਨੇ ਤਾਂ ਛਕਿਆ, ਉਹ ਤਾਂ ਬਣਿਆ ਬੈਠਾ ਸੰਤੂ ਤੋਂ ਸੰਤਾ ਸਿੰਘ ਕਾਲੀ। ਅਮਲੀ ਦਾ ਨਸ਼ਾ ਖਤਰੇ ਵਾਲੀ ਸੂਈ ਤੇ ਪਹੁੰਚਿਆ ਹੋਇਆ ਸੀ। ਉਹ ਹੁਣ ਤੇਰੇ ਨਾਲ ਖਾਂਦਾ ਪੀਂਦਾ ਨਹੀਂ, ਤੈਨੂੰ ਤਾਂ ਗੁੱਸਾ ਹੈ, ਕਿਸੇ ਨੇ ਸੱਚੀ ਸੁਣਾਈ। ਕੋਈ ਨਾ ਸਬਰ ਕਰ, ਕਦੇ ਤੇਰੇ ਵੀ ਮੋਛੇ ਪਾਈ ਖੜ੍ਹੇ ਆ। ਉਹ ਚਰਚਾ ਕਰ ਹੀ ਰਹੇ ਸਨ ਕਿ ਇੰਦਰ ਘੈਂਟ ਆ ਗਿਆ। ਯਾਰ ਮਾੜੀ ਜਿਹੀ ਮਦਦ ਕਰੋਗੇ? ਕਾਹਦੀ? ਸਾਡਾ ਯਾਰ ਮੌਲਾ ਬਲਦ ਨਹੀਂ ਉੱਠਦਾ, ਉਹਨੂੰ ਉਠਾਉਣਾ। ਉਹ ਨਹੀਂ ਉੱਠਦਾ, ਬੈਠਾ ਰਹਿਣ ਦਿਓ, ਉਹ ਤਾਂ ਬੁੜੀ ਨਵੇਂ ਦੁੱਧ ਕਰਾਉਣੀ ਹੈ। ਅਮਲੀ ਨੇ ਕਿਹਾ ਤਾਂ ਹੱਸੜ ਪੈ ਗਈ। ਓਏ ਉੱਠ ਕੇ ਖੁਰਨੀ ਚੋਂ ਪੱਠੇ ਖਾ ਲੂ, ਟੋਕਰੇ 'ਚ ਪਾਏ ਖਾਂਦਾ ਨਹੀਂ, ਗਊ ਦਾ ਜਾਇਆ। ਫਿਰ ਵੀ ਅਮਲੀਆ ਤਰਸ ਆਉਂਦਾ, ਊਂ ਤਾਂ ਗੋਲੀਆਂ ਲਈਆਂ ਖਾ ਤੇ ਲੱਗ ਗਿਆ ਕੁੱਤਿਆਂ ਵਾਂਗੂ ਭੌਂਕਣ। ਜੇ ਆਹ ਗੱਲ ਹੈ ਤਾਂ ਚਲੋ ਭਾਈ ਫਿਰ ਪੁੰਨ ਹੈ। ਸਾਰੇ ਜਾ ਕੇ ਮੌਲੇ ਬਲਦ ਦੇ ਦੁਆਲੇ ਹੋ ਗਏ। ਕਿਸੇ ਨੇ ਹੇਠਾਂ ਦੀ ਵਲਾ ਪਾਇਆ ਹੋਇਆ ਸੀ, ਕਿਸੇ ਨੇ ਪੂਛ ਫੜੀ ਹੋਈ ਸੀ। ਅਮਲੀ ਮੌਲੇ ਦੇ ਗਲ ਨੂੰ ਚਿੰਬੜਿਆ ਹੋਇਆ ਸੀ। ਲਓ ਬਈ ਮਾਰੋ ਜ਼ੋਰ, ਅਮਲੀ ਨੇ ਕਿਹਾ ਤਾਂ ਮੌਲੇ ਨੂੰ ਉਠਾਉਂਦਾ ਉਠਾਉਂਦਾ ਆਪ ਦਾੜ ਕਰਦਾ ਜਾ ਡਿੱਗਿਆ। ਮੰਡੀਰ ਹੱਸ ਪਈ। ਅਮਲੀ ਔਖਾ ਸੌਖਾ ਆਪ ਹੀ ਉੱਠ ਕੇ ਖੜ੍ਹਾ ਹੋ ਗਿਆ। ਖਸਮਾਂ ਨੂੰ ਖਾਣਾ ਗੋਹੇ ਤੋਂ ਪੈਰ ਤਿਲਕ ਗਿਆ। ਚਲੋ ਹੁਣ ਮਾਰੋ ਬਈ ਜ਼ੋਰ ਮੁੰਡਿਓ। ਜ਼ੋਰ ਲਾਉਣ ਲੱਗਾ ਅਮਲੀ ਫੇਰ ਡਿੱਗ ਪਿਆ। ਹੱਸਦੇ ਮੁੰਡਿਆਂ ਦੀਆਂ ਪਸਲੀਆਂ ਦੁਖਣ ਲੱਗ ਪਈਆਂ। ਅਮਲੀਆ ਆਪਾਂ ਇਉਂ ਕਰਦੇ ਹਾਂ, ਮੌਲਾ ਬਲਦ ਆਪਾਂ ਫੇਰ ਠਾ ਲਾਂਗੇ, ਪਹਿਲਾਂ ਤੈਨੂੰ ਉਠਾ ਲਈਏ, ਘੈਂਟ ਬੋਲਿਆ। ਮਾਂ ਦਾ ਹੀ ਆ ਓ ਯਾਰ, ਚੱਲੇ ਆ, ਨਾਲੇ ਮਦਦ ਕਰੀਏ, ਉੱਤੋਂ ਟੁੱਟਣਾ ਸਹੀ ਏ। ਉਹ ਗਾਲਾਂ ਕੱਢਦਾ ਘਰੇ ਆ ਕੇ ਪੈ ਗਿਆ। ਘਰ ਉਸ ਦਾ ਬਾਰ-ਬਾਰ ਰੂੜੀਆਂ ਕੋਲ ਸੀ। ਤੜਕੇ ਚਾਰ ਕੁ ਵਜੇ ਅਮਲੀ ਦੇ ਢਿੱਡ ਵਿੱਚ ਕੜਲ ਜਿਹਾ ਪਿਆ। ਉਹ ਖੇਸ ਲੈ ਕੇ ਰੂੜੀਆਂ ਵਿੱਚ ਹੀ ਮੈਦਾਨ ਮਾਰਨ ਬੈਠ ਗਿਆ। ਅਜੇ ਕਾਫੀ ਹਨੇਰਾ ਸੀ। ਪੇਟ ਉਸ ਦਾ ਅਜੇ ਵੀ ਦਰਦ ਕਰੀ ਜਾ ਰਿਹਾ ਸੀ। ਸ਼ਾਇਦ ਬਲਦ ਉਠਾਉਣ ਕਰਕੇ ਅਮਲੀ ਜ਼ੋਰ ਖਾ ਗਿਆ ਸੀ। ਅਮਲੀ ਬੈਠਾ ਅਜੇ ਆਪਣਾ ਢਿੱਡ ਹੀ ਘੁੱਟ ਰਿਹਾ ਸੀ ਕਿ ਉਸ ਕੋਲ ਆ ਕੇ ਕੋਈ ਹੋਰ ਬੁੜੀ ਬੈਠ ਗਈ। ਅਮਲੀ ਨੇ ਸਾਹ ਘੁੱਟ ਲਿਆ। ਨੀ ਕਿਹੜੀ ਆ? ਉਸ ਬੁੜੀ ਨੇ ਅਮਲੀ ਵੱਲ ਮੂੰਹ ਕਰਕੇ ਪੁੱਛਿਆ। ਅਮਲੀ ਚੁੱਪ ਰਿਹਾ, ਦੱਸਦਾ ਵੀ ਕੀ ਬਈ ਉਹ ਕਿਹੜੀ ਸੀ। ਨੀ ਮੈਂ ਕਿਹਾ ਤੂੰ ਕਿਹੜੀ ਆ? ਕਾਫੀ ਚਿਰ ਚੁੱਪ ਰਹਿਣ ਤੋਂ ਬਾਅਦ ਬੁੜੀ ਨੇ ਫਿਰ ਪੁੱਛਿਆ। ਅਮਲੀ ਫਿਰ ਨਾ ਬੋਲਿਆ। ਉਸਨੇ ਆਪਣਾ ਕੰਮ ਕਰਕੇ ਹੱਥ ਧੋ ਲਏ। ਜਦੋਂ ਬੁੜੀ ਨੇ ਫਿਰ ਕਿਹੜੀ ਐ? ਪੁੱਛਿਆ ਤਾਂ ਅਮਲੀ ਪਜਾਮੇ ਦਾ ਨਾਲਾ ਬੰਨ੍ਹਦਾ ਹੋਇਆ ਬੋਲਿਆ, ਮੈਂ ਕਿਹੜੀ ਐ ਨੀ ਭਾਈ, ਮੈਂ ਤਾਂ ਕਿਹੜਾ ਐ। ਅਮਲੀ ਚੱਕਵੇਂ ਪੈਰੀਂ ਹੋ ਗਿਆ ਤੇ ਬੁੜੀ ਚੁੱਪ ਕਰ ਗਈ। ਅਗਲੇ ਦਿਨ ਗਿਆਨੀ ਨੇ ਸੁਨੇਹਾ ਦੇ ਕੇ ਹਰਪਾਲ ਨੂੰ ਆਪਣੇ ਕੋਲ ਬੁਲਾਇਆ। ਹਰਪਾਲ ਤੁਰੰਤ ਹਾਜ਼ਰ ਹੋ ਗਿਆ। ਕੋਈ ਜ਼ਰੂਰੀ ਕੰਮ ਸੀ ਗਿਆਨੀ ਜੀ? ਬਹੁਤ ਜ਼ਰੂਰੀ, ਬੈਠ ਇੱਥੇ। ਉਹ ਬੈਠ ਗਏ। ਉਸ ਦਿਨ ਤੂੰ ਸਰਪੰਚ ਦੀਆਂ ਗੱਲਾਂ ਸੁਣ ਲਈਆਂ ਸੀ? ਹਾਂ ਜੀ, ਸੁਣ ਲਈਆਂ ਸੀ। ਕੋਈ ਸਮਝ ਲੱਗੀ? ਨਾ, ਬਿਲਕੁਲ ਨਹੀਂ। ਪੁੱਤਰਾ, ਮੇਰੇ ਤਜਰਬੇ ਮੁਤਾਬਕ ਜਿਵੇਂ ਸਰਪੰਚ ਗੱਲਾਂ ਕਰਦਾ ਸੀ, ਉਸ ਹਿਸਾਬ ਨਾਲ ਪੁਲਿਸ ਤੈਨੂੰ ਫਿਰ ਪਊਗੀ। ਹਰਪਾਲ ਨੂੰ ਮੁੜਕਾ ਆ ਗਿਆ। ਹੱਥਾਂ ਪੈਰਾਂ ਦੀਆਂ ਤਲੀਆਂ ਪਸੀਨੇ ਨਾਲ ਭਿੱਜ ਗਈਆਂ। ਅੰਤੂ ਤੇ ਤੇਰੀ ਮਾਂ ਤੈਨੂੰ ਕਿੰਨਾ ਪਿਆਰ ਕਰਦੇ ਆ। ਹਰਪਾਲ ਸੁਣ ਰਿਹਾ ਸੀ। ਜੇ ਮੇਰੀ ਮੰਨੇ ਤਾਂ ਤੂੰ ਕਾਲਜ ਛੱਡ ਦੇ ਤੇ ਪਿੰਡੋਂ ਕਿਤੇ ਹੋਰ ਕਿਨਾਰਾ ਕਰ ਲੈ। ਕਿੱਥੇ ਜਾਵਾਂ ਗਿਆਨੀ ਜੀ, ਕੋਈ ਹੋਰ ਟਿਕਾਣਾ ਵੀ ਤਾਂ ਨਹੀਂ। ਪੰਜਾਬ 'ਚ ਸਮਾਂ ਬਹੁਤ ਮਾੜਾ ਆਉਂਦਾ ਜਾਂਦਾ ਪੁੱਤ ਮੇਰਿਆ, ਕਿਤੇ ਦਿੱਲੀ ਦੁੱਲੀ ਵੱਲ ਨਿਕਲ ਜਾ, ਚੰਗਾ ਰਹੇਗਾ। ਗਿਆਨੀ ਜੀ, ਬਾਪੂ ਬੇਬੇ ਕੀ ਆਖਣਗੇ? ਉਹਨਾਂ ਦੀ ਜ਼ਿੰਮੇਵਾਰੀ ਮੈਂ ਓਟਦਾ। ਗਿਆਨੀ ਜੀ, ਜੇ ਘਰੋਂ ਭੱਜੇ ਪੁਲਿਸ ਸਿਰ ਨਾ ਹੋਊਗੀ? ਉਹ ਪੁੱਤਰਾ ਪੁੱਤਰਾ, ਸਾਰਿਆਂ ਤੋਂ ਸਿਆਣਾ ਉਹ ਹੁੰਦਾ ਹੈ ਜਿਹੜਾ ਪੈਂਦੀਆਂ ਤੋਂ ਵੀ ਭੱਜ ਜਾਵੇ। ਖੜੇ ਪੈਰ ਇਹਨਾਂ ਦੇ ਹੱਥ ਨਾ ਆਵੇ ਬੰਦਾ, ਬਾਅਦ ਵਿੱਚ ਵੀ ਜੁਗਾੜ ਹੋ ਜਾਂਦੇ ਆ। ਗਿਆਨੀ ਜੀ, ਗੱਲ ਵੱਡੀ ਆ, ਮੂੰਹ ਛੋਟਾ, ਸ਼ਰਮ ਆਉਂਦੀ ਹੈ। ਹਰਪਾਲ ਕੁਝ ਜੱਕ ਰਿਹਾ ਸੀ। ਦੇਖ ਹਰਪਾਲ ਸਿਆਂ, ਮੈਂ ਤੇਰਾ ਤਾਇਆ ਵੀ, ਯਾਰ ਵੀ, ਭਰਾ ਵੀ, ਪੇਂਡੂ ਵੀ, ਸਾਰਾ ਕੁਝ ਹੀ ਆ। ਹਾਥੀ ਦੀ ਪੈੜ 'ਚ ਸ਼ੇਰਾ ਸਾਰੀਆਂ ਹੀ ਪੈੜਾਂ ਆ ਜਾਂਦੀਆਂ। ਤੂੰ ਦਿਲ ਖੋਲ੍ਹ ਕੇ ਗੱਲ ਕਰ, ਦਾਈਆਂ ਤੋਂ ਪੇਟ ਨਹੀਂ ਲੁਕਦੇ। ਬੋਤੇ ਦੇ ਢਿੱਡ ਵਿੱਚ ਸਾਰੀਆਂ ਹੀ ਦਾਤਣਾਂ ਹੁੰਦੀਆਂ ਪੁੱਤਰ ਮੇਰਿਆ। ਗਿਆਨੀ ਨੇ ਸਾਰੇ ਦਰਵਾਜ਼ੇ ਹਰਪਾਲ ਲਈ ਚੌਪਟ ਖੋਲ੍ਹ ਦਿੱਤੇ। ਗਿਆਨੀ ਜੀ, ਸਿਆਣੇ ਐਵੇਂ ਨਹੀਂ ਆਖਦੇ, ਕੁੱਥਾਂ ਤੋਂ ਰੁੱਝੀ ਸਹੁਰਾ ਹਕੀਮ। ਕੀ ਦੱਸਾਂ, ਉਹ ਤੂੰ ਮੈਨੂੰ ਯਾਰ ਸਮਝ ਕੇ ਬੋਲ, ਝਿਜਕ ਨਾ ਮੰਨ। ਇਹ ਤੇਰੀ ਜ਼ਿੰਦਗੀ ਦਾ ਸਵਾਲ ਹੈ ਸ਼ੇਰ ਮੇਰਿਆ। ਗਿਆਨੀ ਨੇ ਹੌਸਲੇ ਦੀ ਹਰਪਾਲ ਨੂੰ ਥਾਪੀ ਦਿੱਤੀ। ਸੁਣ ਲਓ ਗਿਆਨੀ ਜੀ ਫਿਰ, ਇੱਕ ਕੁੜੀ ਆ ਮੇਰੇ ਨਾਲ ਪੜ੍ਹਦੀ ਹੁੰਦੀ ਸੀ, ਗਿਆਰ੍ਹਵੀਂ ਕਰਕੇ ਹਟ ਗਈ, ਪਿਓ ਮਰ ਗਿਆ, ਇੱਕ ਮਾਂ ਹੈ, ਹੋਰ ਕੋਈ ਭੈਣ ਨਹੀਂ ਭਾਈ ਨਹੀਂ, ਬੜਾ ਮੋਹ ਕਰਦੀ ਉਹ ਮੈਨੂੰ, ਉਹਦੀ ਮਾਂ ਵੀ ਮੰਨਦੀ ਹੈ, ਪਰ ਡਰ ਮੈਨੂੰ ਬਾਪੂ ਹੋਰਾਂ ਦਾ ਹੈ। ਹੁਣ ਕਿੱਥੇ ਰਹਿੰਦੀ ਹੈ? ਮਾਂ ਨਾਲ ਦਿੱਲੀ ਚਲੀ ਗਈ, ਜ਼ਮੀਨ ਤੇ ਘਰ ਸਾਰਾ ਕੁਝ ਵੇਚ ਵੱਟ ਗਈਆਂ। ਦਿੱਲੀ ਹੁਣ ਕੀ ਕਰਦੀਆਂ ਪਤਾ ਨਹੀਂ, ਕੁੜੀ ਦਾ ਸਾਰਾ ਨਾਨਕਾ ਪਰਿਵਾਰ ਦਿੱਲੀ ਵਿੱਚ ਹੀ ਰਹਿੰਦਾ। ਬਸ ਪਤਾ ਨਾ ਪੁੱਛ, ਉੱਠ ਜਾ। ਉਹਨਾਂ ਨਾਲ ਅੱਜ ਮੈਂ ਰਹਿ ਕਰਦਾ, ਮੇਰੀ ਕਹੇ ਉਹ ਮੋੜਦੇ ਨਹੀਂ, ਤੂੰ ਉਹਨਾਂ ਦਾ ਫਿਕਰ ਦਿਲ ਚੋਂ ਕੱਢ। ਗਿਆਨੀ ਜੀ, ਜਦੋਂ ਅਸੀਂ ਕੁਝ ਕੀਤਾ ਹੀ ਨਹੀਂ, ਫਿਰ ਪੁਲਿਸ ਸਾਨੂੰ ਵਾਧੂ ਦਾ ਤੰਗ ਕਿਉਂ ਕਰਦੀ ਫਿਰਦੀ ਹੈ? ਉਹ ਇਹ ਸਿੱਖ ਕੌਮ ਨਾਲ ਪਹਿਲੀ ਵਾਰ ਨਹੀਂ, ਸ਼ੁਰੂ ਤੋਂ ਹੀ ਬੀਤਦੀ ਆਈ ਹੈ ਸ਼ੇਰਾ। ਪੰਜਾਬ 'ਚ ਵਸਦਿਆਂ ਨੂੰ ਤਾਂ ਨਿੱਤ ਹੀ ਮੁਹਿੰਮਾਂ ਨੇ ਪੁੱਤਰ ਮੇਰਿਆ। ਸਰਕਾਰ ਦਾ ਕੰਮ ਹੈ ਛੋਟੀ ਗੱਲ ਨੂੰ ਵੱਡੀ ਬਣਾਓ, ਆਂਬੂ ਲਾਓ ਤੇ ਅਗਲੀਆਂ ਵੋਟਾਂ ਬਟੋਰਨ ਲਈ ਕੋਈ ਨਾ ਕੋਈ ਮੁੱਦਾ ਖੜ੍ਹਾ ਕਰੋ। ਹੁਣ ਤੂੰ ਦੇਖ ਲਈ ਕਿਵੇਂ ਸਿੱਖਾਂ ਦਾ ਹਊਆ ਖੜ੍ਹਾ ਕਰਕੇ ਹਿੰਦੂਆਂ ਤੇ ਨਿਰੰਕਾਰੀਆਂ ਦੀਆਂ ਵੋਟਾਂ ਕਿਵੇਂ ਖਿੱਚਦੇ ਆ। ਇਹ ਗੰਦੀ ਸਿਆਸਤ ਹੈ, ਅਜੇ ਤੇਰੀ ਸਮਝ ਵਿੱਚ ਨਹੀਂ ਆਉਣੀ।
ਤੂੰ ਹੁਣ ਚੱਲ ਕੇ ਰੋਟੀ ਰੂਟੀ ਖਾ, ਮੈਂ ਕੱਲ੍ਹ ਨੂੰ ਦੁਪਹਿਰੇ ਸੰਤੂ ਕੋਲ ਆਊਂਗਾ। ਹਰਪਾਲ ਤੁਰ ਆਇਆ। ਗਿਆਨੀ ਪੂਰਨ ਸਿੰਘ ਦੀ ਸਕੀਮ ਧਰੀ ਧਰਾਈ ਰਹਿ ਗਈ। ਸਵੇਰੇ ਚਾਰ ਵਜੇ ਪੁਲਿਸ ਨੇ ਸੰਤੂ ਦੇ ਘਰ ਨੂੰ ਘੇਰ ਲਿਆ। ਪੁਲਿਸ ਦਾ ਪੂਰਾ ਟਰੱਕ ਭਰਿਆ ਹੋਇਆ ਸੀ। ਦਰਵਾਜ਼ਾ ਖੜਕਣ ਤੇ ਸੰਤੂ ਨੇ ਕੁੰਡਾ ਲਾਹ ਦਿੱਤਾ। ਪੁਲਿਸ ਦਾ ਭਰਿਆ ਟਰੱਕ ਦੇਖ ਕੇ ਉਹ ਬੇਹੇ ਪਾਣੀ ਵਿੱਚ ਹੀ ਬੈਠ ਗਿਆ। ਕੋਈ ਸੇਵਾ ਸਰਦਾਰ ਜੀ? ਉਸਨੇ ਹੱਥ ਜੋੜ ਕੇ ਅਤਿਅੰਤ ਨਿਮਰਤਾ ਨਾਲ ਥਾਣੇਦਾਰ ਨੂੰ ਪੁੱਛਿਆ। ਉਹ ਸੇਵਾ ਕੋਈ ਨਹੀਂ, ਮੁੰਡਾ ਪੇਸ਼ ਕਰ। ਥਾਣੇਦਾਰ ਨੇ ਅੱਤ ਰੁੱਖਾ ਉੱਤਰ ਮੋੜਿਆ। ਕਸੂਰ ਤਾਂ ਸਰਦਾਰ ਜੀ ਉਹਨੇ ਕੋਈ ਕੀਤਾ ਨਹੀਂ, ਉਦੋਂ ਦਾ ਕਾਲਜ ਵੀ ਨਹੀਂ ਗਿਆ, ਬਸ ਘਰੇ ਹੀ ਰਹਿੰਦਾ। ਉਹ ਕਿੱਥੇ ਜਾਂਦਾ, ਕੀ ਕਰਦਾ, ਸਾਨੂੰ ਤੇਰੇ ਨਾਲੋਂ ਵੱਧ ਪਤਾ ਹੈ। ਉਹਨੂੰ ਬਾਹਰ ਲਿਆ ਕੇ ਰਾਂ। ਸੰਤੂ ਦੁਚਿੱਤੀ ਜਿਹੀ ਵਿੱਚ ਖੜਾ ਸੀ, ਉਸ ਨੂੰ ਕੋਈ ਸੁੱਝ ਨਹੀਂ ਸੀ ਰਿਹਾ। ਥਾਣੇਦਾਰ ਦੇ ਇਸ਼ਾਰੇ ਤੇ ਸਿਪਾਹੀਆਂ ਨੇ ਸੰਤੂ ਨੂੰ ਵਿਹੜੇ ਵਿੱਚ ਹੀ ਢਾਹ ਲਿਆ। ਰੌਲਾ ਪੈਣ ਤੇ ਸੰਤੂ ਦੀ ਕੁੜੀ ਜੋਗਿੰਦਰ ਅਤੇ ਘਰਵਾਲੀ ਮੇਲੋ ਨੇ ਪਿੱਟਣਾ ਸ਼ੁਰੂ ਕਰ ਦਿੱਤਾ। ਪਿੱਟ ਪਟਈਆ ਸੁਣ ਕੇ ਹਰਪਾਲ ਪਿਛਲੀ ਬੈਠਕ ਵਿੱਚੋਂ ਬਾਹਰ ਵਿਹੜੇ ਵਿੱਚ ਆਇਆ ਤਾਂ ਸਿਪਾਹੀਆਂ ਨੇ ਉਸਦੇ ਹੱਥ ਉਸਦੇ ਪਰਨੇ ਨਾਲ ਹੀ ਪਿੱਛੇ ਬੰਨ੍ਹ ਦਿੱਤੇ ਤੇ ਕੁੱਕੜ ਵਾਂਗ ਚੁੱਕ ਕੇ ਟਰੱਕ ਵਿੱਚ ਸੁੱਟ ਲਿਆ। ਟਰੱਕ ਤੁਰ ਗਿਆ। ਸਾਰੇ ਹੀ ਡੌਰ ਭੌਰੇ ਜਿਹੇ ਹੋਏ ਖੜੇ ਸਨ। ਕਿਸੇ ਨੂੰ ਕੋਈ ਸੁੱਝ ਨਹੀਂ ਰਿਹਾ ਸੀ। ਇੱਕਦਮ ਪੁਲਿਸ ਦੀ ਐਸੀ ਧਾੜ ਪਈ ਸੀ ਕਿ ਕਿਸੇ ਨੂੰ ਬਹੁਤ ਕੁਝ ਕਹਿਣ ਸੁਣਨ ਦਾ ਸਮਾਂ ਹੀ ਨਹੀਂ ਮਿਲਿਆ ਸੀ। ਹਰਪਾਲ ਦੇ ਬਾਪੂ ਕੁਝ ਕਰ, ਬੁੱਚੜ ਤਾਂ ਜਵਾਕ ਨੂੰ ਚੁੱਕ ਕੇ ਲੈ ਗਏ। ਹਰਪਾਲ ਦੀ ਮਾਂ ਮੇਲੋ ਕੁਰਲਾਈ। ਉਸ ਦੇ ਨਾਲ ਖੜੀ ਜੋਗਿੰਦਰ ਕੰਬੀ ਜਾ ਰਹੀ ਸੀ। ਕੀ ਕਰਾਂ ਮੇਲੋ, ਔੜਦਾ ਕੁਝ ਨਹੀਂ। ਸੰਤੂ ਸਾਹ ਸੱਤ ਛੱਡੀ ਖੜਾ ਸੀ। ਗਿਆਨੀ ਜੀ ਕੋਲ ਜਾਓ, ਉਹੀ ਕੋਈ ਰਾਹ ਪਾਊ। ਆੜੇ ਜਲਦੀ ਕਰ, ਮੇਰਾ ਤਾਂ ਦਿਲ ਘਟੀ ਜਾਂਦਾ, ਕੀ ਕਰਾਂ, ਢਿੱਡ ਦੀ ਅੱਗ ਹੈ, ਹਾਏ ਵੇ ਡਾਢਿਆ ਰੱਬਾ। ਸੰਤੂ ਗਿਆਨੀ ਪੂਰਨ ਸਿੰਘ ਵੱਲ ਭੱਜ ਗਿਆ। ਉਹ ਸੁੰਨੀਆਂ ਸ਼ੂਕ ਦੀਆਂ ਗਲੀਆਂ ਵਿੱਚੋਂ ਦੀ ਕਮਲਿਆਂ ਵਾਂਗ ਭੱਜਿਆ ਜਾ ਰਿਹਾ ਸੀ। ਦਿਲ ਉਸਦਾ ਥਾਲੀ ਦੇ ਪਾਣੀ ਵਾਂਗ ਡੋਲਦਾ ਸੀ, ਪਰ ਮੁਖੋਂ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ। ਟਿਕੀ ਰਾਤ ਵਿੱਚ ਉਸਦੀ ਖੜੱਪ ਖੜੱਪ ਭਿਆਨਕ ਚੁੱਪ ਦਾ ਸੀਨਾ ਪਾੜਦੀ ਸੀ। ਗਿਆਨੀ ਜੀ! ਉਸਨੇ ਪਾਗਲਾਂ ਵਾਂਗ ਤਖਤਿਆਂ ਨੂੰ ਧੱਫੇ ਮਾਰੇ। ਚੁੱਪ ਰਾਤ ਵਿੱਚ ਬੱਕੜਵਾ ਮੱਚ ਗਈ। ਆਵਾਜ਼ ਪਿੰਡ ਦੇ ਦੂਜੇ ਪਾਸੇ ਸੁਣੀ ਸੀ। ਸੰਤੂ ਹੈ? ਗਿਆਨੀ ਨੇ ਹੈਰਾਨ ਜਿਹਾ ਹੋ ਕੇ ਪੁੱਛਿਆ। ਆਹੋ ਗਿਆਨੀ ਜੀ, ਜਲਦੀ ਦਰਵਾਜ਼ਾ ਖੋਲੋ। ਸੰਤੂ ਦਾ ਰੋਣ ਨਿਕਲ ਗਿਆ। ਖੁੜਕ ਗਿਆਨੀ ਨੂੰ ਵੀ ਗਈ ਸੀ ਕਿ ਕੋਈ ਸ਼ੁਭ ਖਬਰ ਨਹੀਂ ਸੀ, ਬੁਰੀ ਖਬਰ ਸੀ। ਕੀ ਗੱਲ ਆ, ਇੰਨਾ ਘਾਬਰਿਆ ਕਾਹਤੋਂ ਐ? ਦਰਵਾਜ਼ਾ ਖੋਲ੍ਹ ਕੇ ਗਿਆਨੀ ਨੇ ਪੁੱਛਿਆ। ਪੱਟੇ ਹੀ ਗਏ ਗਿਆਨੀ ਜੀ, ਬਰਬਾਦ ਹੋ ਗਏ। ਸੰਤੂ ਰੋਂਦਾ ਧੀਰਜ ਨਹੀਂ ਫੜਦਾ ਸੀ। ਓਏ ਕੋਈ ਗੱਲ ਵੀ ਦੱਸੇਗਾ, ਘਬਰਾਉਣਾ ਕੁਛ ਨਹੀਂ ਬਣਨਾ। ਗਿਆਨੀ ਨੇ ਉਸ ਨੂੰ ਅੰਦਰ ਕਰ ਲਿਆ। ਪੁਲਿਸ ਪਾਲੇ ਨੂੰ ਫੇਰ ਫੜ ਕੇ ਲੈ ਗਈ। ਕਦੋਂ? ਗਿਆਨੀ ਦਾ ਸਾਹ ਸੰਘ ਅੰਦਰ ਹੀ ਅੜ ਗਿਆ। ਜਿਹੜੀ ਗੱਲ ਦਾ ਉਸ ਨੂੰ ਡਰ ਸੀ ਉਹ ਆਖਰ ਹੋ ਕੇ ਹੀ ਰਹੀ। ਆ ਹੁਣੇ ਹੀ ਬਸ ਆਏ ਤੇ ਪਸ਼ੂ ਵਾਂਗੂ ਲੱਦ ਕੇ ਤੁਰ ਗਏ। ਗਿਆਨੀ ਸੋਚਾਂ ਵਿੱਚ ਪੈ ਗਿਆ।
ਗਿਆਨੀ ਜੀ, ਕੁਝ ਜਲਦੀ ਕਰੋ, ਇੱਕੋ ਇੱਕ ਕੁੱਲ ਦਾ ਚਿਰਾਗ ਹੈ, ਉਹ ਵੀ ਨਾ ਬੁੱਚੜ ਫੂਕ ਮਾਰ ਦੇਣ। ਹੌਸਲਾ ਰੱਖ, ਆਪਾਂ ਸਰਪੰਚ ਕੋਲੇ ਚੱਲਦੇ ਹਾਂ। ਗੁਰਦੁਆਰੇ ਵਿੱਚੋਂ ਪਾਠੀ ਬੋਲ ਪਿਆ ਸੀ। ਉਹਨਾਂ ਵਾਹੋ ਦਾਹੀ ਸਰਪੰਚ ਦਾ ਦਰਵਾਜ਼ਾ ਜਾ ਖੜਕਾਇਆ। ਕੌਣ ਹੈ? ਕਾਫੀ ਦੇਰ ਬਾਅਦ ਸਰਪੰਚਨੀ ਦੀ ਆਵਾਜ਼ ਆਈ। ਮੈਂ ਆ ਭਾਈ ਬੀਬਾ ਪੂਰਨ ਸਿੰਘ ਗਿਆਨੀ। ਵੇ ਬਖਤੌਰਿਆ! ਸਰਪੰਚਨੀ ਨੇ ਪਸ਼ੂਆਂ ਵੱਲ ਪਏ ਸੀਰੀ ਨੂੰ ਆਵਾਜ਼ ਮਾਰੀ। ਓ ਚਾਚੀ, ਆ ਬਾਹਰਲਾ ਦਰਵਾਜ਼ਾ ਖੋਲ। ਖੋਲਦਾ ਚਾਚੀ। ਜਦੋਂ ਨੂੰ ਬਖਤੌਰੇ ਨੇ ਬਾਹਰਲਾ ਦਰਵਾਜ਼ਾ ਖੋਲ੍ਹਿਆ, ਉਦੋਂ ਨੂੰ ਸਰਪੰਚਨੀ ਨੇ ਸਰਪੰਚ ਨੂੰ ਹਲੂਣ ਕੇ ਬੈਠਾ ਕਰ ਦਿੱਤਾ। ਰਾਤ ਦੀ ਪੀਤੀ ਮਣਾ ਮੋਹੀ ਦਾਰੂ ਕਰਕੇ ਸਰਪੰਚ ਉਖੜਿਆ ਜਿਹਾ ਪਿਆ ਸੀ। ਉਸ ਦੀਆਂ ਲਾਲ ਸੁਰਖ ਅੱਖਾਂ ਚੋਂ ਪਰਲ ਪਰਲ ਪਾਣੀ ਵਗ ਰਿਹਾ ਸੀ। ਗਿਆਨੀ ਪੂਰਨ ਸਿੰਘ ਅਤੇ ਸੰਤੂ ਨੂੰ ਦੇਖ ਕੇ ਸਰਪੰਚ ਨੂੰ ਚੇਹ ਚੜ੍ਹ ਗਈ। ਸਾਲੇ ਆਰਾਮ ਨਾਲ ਸੌਣ ਵੀ ਨਹੀਂ ਦਿੰਦੇ। ਉਸਨੇ ਮਨ ਹੀ ਮਨ ਉਹਨਾਂ ਨੂੰ ਗਾਲ ਕੱਢੀ। ਸਰਪੰਚਨੀ ਚਾਹ ਬਣਾਉਣ ਚਲੀ ਗਈ। ਸਰਪੰਚ ਸਾਹਿਬ, ਹਰਪਾਲ ਨੂੰ ਪੁਲਿਸ ਫਿਰ ਫੜ ਕੇ ਲੈ ਗਈ। ਫਿਰ ਮੈਂ ਕੀ ਕਰਾਂ? ਤੁਸੀਂ ਪਿੰਡ ਦੇ ਸਰਪੰਚ ਹੋ, ਕੋਈ ਹੱਲ ਕੱਢੋ। ਪੁਲਿਸ ਬੇਕਸੂਰੇ ਮੁੰਡੇ ਨੂੰ ਹੀ ਟਿਕਣ ਨਹੀਂ ਦਿੰਦੀ। ਉਹ ਤਾਂ ਸਰਪੰਚ ਆ, ਮੁੰਡੇ ਨੇ ਕਾਲਜ ਤਾਂ ਕੀ ਜਾਣਾ ਸੀ, ਉਦੋਂ ਤਾਂ ਘਰੋਂ ਬਾਹਰ ਵੀ ਨਹੀਂ ਗਿਆ। ਜੇ ਘਰੋਂ ਬਾਹਰ ਗਿਆ ਹੁੰਦਾ ਤਾਂ ਵੀ ਇਹ ਸੋਚਦੇ ਵੀ ਕੋਈ ਹੋਰ ਕਿਤੇ ਕਰ ਦਿੱਤੀ ਹੋਣੀ ਆ। ਸੰਤੂ ਬੋਲਿਆ, ਉਹ ਤੋਂ ਤਾਂ ਅਜੇ ਕੁੱਟਿਆ ਕਰਕੇ ਚੱਜ ਨਾਲ ਤੁਰ ਵੀ ਨਹੀਂ ਸੀ ਹੁੰਦਾ। ਉਹ ਗਿਆਨੀ ਜੀ, ਪੁਲਿਸ ਅੱਜ ਕੱਲ੍ਹ ਸਿਰੋਂ ਸਰਦਾਰ ਹੈ। ਤੁਹਾਨੂੰ ਮੈਂ ਉਦੋਂ ਹੀ ਆਖ ਦਿੱਤਾ ਸੀ ਵੀ ਗਾਹਾਂ ਨੂੰ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਮੈਂ ਇੱਕ ਵਾਰੀ ਛੁਡਾ ਦਿੱਤਾ ਸੀ, ਹੁਣ ਤੁਸੀਂ ਆਪ ਹੀ ਕੋਈ ਵਿਧੀ ਸੋਚੋ। ਸਰਪੰਚ ਨੇ ਚਿੱਟਾ ਹੀ ਜਵਾਬ ਦੇ ਦਿੱਤਾ। ਸਰਪੰਚਾ, ਮੁੰਡਾ ਜਮਾਂ ਹੀ ਨਿਰਦੋਸ਼ ਹੈ, ਸੰਤੂ ਕੁਰਲਾਇਆ। ਉਹ ਮੈਂ ਮੰਨਦਾ ਕਿ ਮੁੰਡਾ ਜਮਾਂ ਹੀ ਬੇਕਸੂਰ ਹੈ, ਪਰ ਪੁਲਿਸ ਵਾਲੇ ਨਹੀਂ ਮੰਨਦੇ ਉਹਨਾਂ ਨੂੰ। ਕੋਈ ਕਮੀ ਦਿੰਦੀ ਹੈ ਤਾਂ ਹੀ ਵਾਰ-ਵਾਰ ਫੜ ਫੜਾਈ ਕਰਦੇ ਆ। ਪਿੰਡ 'ਚੋਂ ਹੋਰ ਨਾ ਕਿਸੇ ਨੂੰ ਫੜ ਕੇ ਲੈ ਗਏ। ਉਹ ਨਿਰੁੱਤਰ ਹੋ ਗਏ। ਬਖਤੌਰਾ ਚਾਹ ਲੈ ਕੇ ਆ ਗਿਆ। ਬਖਤੌਰਿਆ, ਮੇਰੇ ਤਾਂ ਲੰਘਣੀ ਨਹੀਂ। ਸੰਤੂ ਫਿੱਸ ਪਿਆ। ਬਖਤੌਰਾ ਸੰਤੂ ਦੇ ਦਰਦ ਨੂੰ ਪੂਰੀ ਤਰ੍ਹਾਂ ਸਮਝਦਾ ਸੀ, ਪਰ ਵਿਚਾਰਾ ਗਰੀਬ ਬੰਦਾ ਕੁਝ ਕਰ ਨਹੀਂ ਸਕਦਾ ਸੀ। ਫੇਰ ਸਰਪੰਚ ਸਾਹਿਬ, ਤੁਸੀਂ ਸਾਡੀ ਕੋਈ ਮਦਦ ਨਹੀਂ ਕਰਦੇ? ਗਿਆਨੀ ਨੇ ਤਸਵੀਰ ਦਾ ਇੱਕ ਪਾਸਾ ਹੀ ਦੇਖਣਾ ਚਾਹਿਆ। ਉਹ ਗਿਆਨੀ ਜੀ, ਵਾਰ-ਵਾਰ ਕਾਹਤੋਂ ਘੁੰਮਾਉਂਦੇ ਹੋ? ਮੈਂ ਜਿੰਨੀ ਕੁ ਜੋਕਰਾ ਸੀ ਓਨੀ ਕੁ ਤੁਹਾਡੀ ਮਦਦ ਕਰ ਦਿੱਤੀ ਹੈ, ਹੁਣ ਕੋਈ ਫਾਇਦਾ ਨਹੀਂ। ਤੇਰੀ ਮਰਜ਼ੀ ਆ ਸਰਪੰਚਾ, ਤਕੜੇ ਮੂਹਰੇ ਕਿਹੜਾ ਜ਼ੋਰ ਹੁੰਦਾ। ਸੰਤੂ ਨੇ ਅਕਹਿ ਦਰਦ ਨਾਲ ਕਿਹਾ। ਉਹ ਬਿਨਾਂ ਚਾਹ ਪੀਤੀ ਦੇ ਹੀ ਵਾਪਸ ਆ ਗਏ। ਸੰਤੂ ਠਿੱਬੇ ਘੜੀਸ ਘੜੀਸ ਤੁਰਦਾ ਸੀ। ਗਿਆਨੀ ਜੀ, ਹੁਣ ਕੋਈ ਚਾਰਾ? ਮੇਰੇ ਤਾਂ ਸਾਣ ਮਾਰੇ ਪਏ ਆ, ਘਰੇ ਮੇਲੋ ਦਾ ਹਾਲ ਨਹੀਂ ਦੇਖਿਆ ਜਾਂਦਾ, ਕਰੀਏ ਤਾਂ ਕੀ ਕਰੀਏ? ਆਪਾਂ ਸ਼ਹਿਰ ਚੱਲਦੇ ਹਾਂ, ਗੁਰੂ ਆਪੇ ਕੋਈ ਹੀਲਾ ਬਣਾਊ। ਉਹ ਕੱਪੜੇ ਬਦਲ ਬੱਸ ਫੜ ਕੇ ਸ਼ਹਿਰ ਆ ਗਏ। ਬੱਸ ਉੱਤਰ ਉਹ ਸਿੱਧਾ ਥਾਣੇ ਪਹੁੰਚੇ। ਦੁਪਹਿਰੋਂ ਬਾਅਦ ਜਾ ਕੇ ਕਿਤੇ ਉਹਨਾਂ ਦੀ ਵਾਰੀ ਆਈ।
ਬਰਾੜ ਸਾਹਿਬ, ਸਤਿ ਸ੍ਰੀ ਅਕਾਲ। ਉਹ ਅੱਧ ਕੂਦੇ ਹੋ ਕੇ ਥਾਣੇਦਾਰ ਦੇ ਪੇਸ਼ ਹੋਏ। ਥਾਣੇਦਾਰ ਨੇ ਕਹਿਰ ਭਰੀਆਂ ਨਜ਼ਰਾਂ ਨਾਲ ਉਹਨਾਂ ਵੱਲ ਤੱਕਿਆ, ਪਰ ਮੂੰਹੋਂ ਕੁਝ ਨਾ ਬੋਲਿਆ। ਬਰਾੜ ਸਾਹਿਬ, ਅਸੀਂ ਸੰਤਾ ਸਿੰਘ ਦੇ ਲੜਕੇ ਹਰਪਾਲ ਸਿੰਘ ਦੇ ਮਗਰ ਆਏ ਹਾਂ ਜੀ, ਗਿਆਨੀ ਨੇ ਬੜੀ ਨਿਮਰਤਾ ਸਹਿਤ ਕਿਹਾ। ਹੱਥ ਉਸਨੇ ਜੋੜ ਰੱਖੇ ਸਨ। ਕਿਹੜਾ ਹਰਪਾਲ? ਥਾਣੇਦਾਰ ਸਾਫ਼ ਹੀ ਮੁੱਕਰ ਗਿਆ। ਹੱਦ ਹੋ ਗਈ ਥਾਣੇਦਾਰ ਸਾਹਿਬ, ਅੱਜ ਤੜਕੇ ਤਾਂ ਤੁਸੀਂ ਉਹਨੂੰ ਘਰੋਂ ਫੜ ਕੇ ਲਿਆਏ ਆ। ਸੰਤੂ ਹੈਰਾਨ ਸੀ। ਅਸੀਂ ਕਿਸੇ ਹਰਪਾਲ ਨੂੰ ਫੜ ਕੇ ਨਹੀਂ ਲਿਆਏ। ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਅਸੀਂ ਤੁਹਾਡੇ ਵਾਂਗੂ ਵਿਹਲੇ ਨਹੀਂ ਵੀ ਥਾਂ ਥਾਂ ਲੋਕਾਂ ਦੇ ਘਰੇ ਤੁਰੀ ਫਿਰੀਏ। ਹੁਣ ਚੁੱਪਚਾਪ ਦਫਾ ਹੋ ਜਾਓ ਇੱਥੋਂ, ਨਹੀਂ ਫੜ ਕੇ ਅੰਦਰ ਦੇ ਦਿਆਂਗੇ। ਥਾਣੇਦਾਰ ਗਲ ਨੂੰ ਆਇਆ। ਉਹ ਛੋਝ ਜਿਹੀ ਲੁਆ ਕੇ ਪਰਤ ਆਏ। ਪੌੜੀ ਓਏ ਡਾਢਿਆ ਰੱਬਾ, ਜਾਗਦਿਆਂ ਨੂੰ ਹੀ ਪੈਂਦੀ ਪਾਈ ਜਾਨਾ। ਸੰਤੂ ਚੀਕ ਮਾਰਨ ਵਾਲਾ ਹੋਇਆ ਖੜਾ ਸੀ। ਉਸ ਦਾ ਕਾਲਜਾ ਲੀਰਾਂ ਹੋਇਆ ਪਿਆ ਸੀ। ਤੈਨੂੰ ਪੱਕਾ ਪਤਾ ਬਈ ਇਹੀ ਪੁਲਿਸ ਫੜ ਕੇ ਲਿਆਈ ਆ? ਗਿਆਨੀ ਜੀ, ਕਿਹੜੀਆਂ ਗੱਲਾਂ ਕਰਦੇ ਹੋ? ਇਸੇ ਥਾਣੇ ਦੀ ਪੁਲਿਸ ਸੀ, ਬਰਾੜ ਆਪ ਨਾਲ ਸੀ, ਮੈਂ ਨਿਆਣਾ। ਜਿਹੜੇ ਗ੍ਰਿਫਤਾਰ ਕਰਕੇ ਮੁੱਕਰੀ ਜਾਂਦੇ ਆ, ਇਹ ਕੋਈ ਕਾਰਾ ਕਰਨਗੇ। ਖਤਰਾ ਮੈਨੂੰ ਵੀ ਲੱਗਦਾ। ਚੱਲ ਆਪਾਂ ਬੇਦੀ ਨੂੰ ਮਿਲਦੇ ਹਾਂ, ਗਿਆਨੀ ਨੇ ਕਿਹਾ। ਬੇਦੀ ਕੌਣ ਆ? ਬੜਾ ਤਕੜਾ ਵਕੀਲ ਹੈ, ਇੱਕ ਵਾਰੀ ਤਾਂ ਥੰਮ ਹਿਲਾ ਦੂ ਥਾਣੇ ਦੇ। ਅੰਮ੍ਰਿਤਧਾਰੀ ਬੰਦਾ, ਵੱਲ ਫੇਰੀ ਜਮਾ ਹੀ ਨਹੀਂ ਕਰਦਾ। ਗੱਲ ਸੋਲਾਂ ਆਨੇ ਸੱਚ ਕਹੂ। ਮੈਨੂੰ ਕਈ ਵਾਰੀ ਦਰਬਾਰ ਸਾਹਿਬ ਮਿਲਿਆ, ਕਈ ਸਿੰਘਾਂ ਦੇ ਕੇਸ ਇਹਨੇ ਲੜੇ ਆ। ਹੈ ਤਾਂ ਤੀਹਾਂ ਕੁ ਸਾਲਾਂ ਦਾ ਹੀ, ਪਰ ਗੁਰੂ ਨੇ ਸੋਝੀ ਬਹੁਤ ਬਖਸ਼ੀ ਹੈ। ਬੜੀ ਚੜ੍ਹਦੀ ਕਲਾ ਵਾਲਾ ਸਿੰਘ ਹੈ। ਸੰਤੂ ਦਾ ਦਿਲ ਟਿਕ ਗਿਆ। ਉਹ ਗੱਲਾਂ ਬਾਤਾਂ ਕਰਦੇ ਬੇਦੀ ਦੇ ਦਫ਼ਤਰ ਆ ਗਏ। ਗਿਆਨੀ ਨੂੰ ਦੇਖ ਕੇ ਬੇਦੀ ਉੱਠ ਕੇ ਬਾਹਰ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਫਤਿਹ ਵਿੱਚ ਹੀ ਆਇਆ। ਗਿਆਨੀ ਜੀ, ਕਮਾਲ ਹੀ ਕਰ ਦਿੱਤੀ, ਅੱਜ ਕੀੜੀ ਦੇ ਘਰੇ ਨਰਾਇਣ ਕਿਵੇਂ? ਬੇਦੀ ਗਿਆਨੀ ਨੂੰ ਜੱਫੀ ਪਾਈ ਖੜਾ ਸੀ। ਬੰਦਾ ਖੁਦਗਰਜ਼ ਆ ਬੇਦੀ ਸਾਹਿਬ, ਆਪਣੇ ਕੰਮ ਬਿਨਾਂ ਕਿਸੇ ਕੋਲੇ ਨਹੀਂ ਜਾਂਦਾ। ਕਿਹੜੀਆਂ ਗੱਲਾਂ ਪਏ ਕਰਦੇ ਹੋ? ਧੰਨ ਭਾਗ ਉਸ ਕੰਮ ਦੇ ਜਿਹੜਾ ਤੁਹਾਨੂੰ ਸਾਡੇ ਕੋਲ ਖਿੱਚ ਲਿਆ। ਹੁਕਮ ਕਰੋ, ਮੇਰੇ ਲਾਇਕ ਕੋਈ ਸੇਵਾ ਦੱਸੋ, ਮੈਂ ਤੁਹਾਡੇ ਕਿਸੇ ਕੰਮ ਆ ਸਕਾਂ। ਗਿਆਨੀ ਨੇ ਸਾਰੀ ਕਹਾਣੀ ਕਹਿ ਸੁਣਾਈ। ਸੁਣ ਕੇ ਬੇਦੀ ਗੰਭੀਰ ਹੋ ਗਿਆ। ਪੰਜਾਬ ਦੇ ਹਾਲਾਤ ਇਤਨੇ ਖਰਾਬ ਹੁੰਦੇ ਜਾ ਰਹੇ ਨੇ ਗਿਆਨੀ ਜੀ, ਹੁਣ ਵਕੀਲਾਂ ਅਦਾਲਤਾਂ ਦੀ ਪੁੱਛਗਿੱਛ ਘਟਦੀ ਜਾ ਰਹੀ ਹੈ ਤੇ ਪੁਲਿਸ ਆਪ ਹੁਦਰੀ ਹੁੰਦੀ ਤੁਰੀ ਜਾਂਦੀ ਹੈ। ਤੁਸੀਂ ਦੇਖ ਲਿਓ, ਇੱਕ ਦਿਨ ਐਸਾ ਆਵੇਗਾ ਕਿ ਪੁਲਿਸ ਨੇ ਜੱਜ ਅਦਾਲਤ ਨੂੰ ਸਮਝਣਾ ਹੀ ਕੱਖ ਨਹੀਂ, ਵਕੀਲ ਤਾਂ ਇੱਕ ਪਾਸੇ ਰਹੇ। ਫਿਰ ਬੇਦੀ ਸਾਹਿਬ, ਮੁੰਡੇ ਦੀ ਖਲਾਸੀ ਕਿਵੇਂ ਹੋਊ? ਮੈਂ ਥਾਣੇ ਜਾ ਕੇ ਵੇਖ ਲੈਣਾ, ਪਰ ਮੈਨੂੰ ਉਮੀਦ ਨਹੀਂ ਵੀ ਛੱਡਣਗੇ। ਨਿਰੰਕਾਰੀ ਕਾਂਡ ਮਗਰੋਂ ਪੁਲਿਸ ਨੂੰ ਸੈਂਟਰ ਵੱਲੋਂ ਹੁਕਮ ਦਿੱਤੇ ਜਾ ਚੁੱਕੇ ਆ ਕਿ ਸਿੱਖਾਂ ਦੀ ਉੱਠੀ ਲਹਿਰ ਨੂੰ ਤਾਕਤ ਨਾਲ ਕੁਚਲ ਦਿਓ। ਇਸ ਦਾ ਪੂਰਾ ਫਾਇਦਾ ਪੁਲਿਸ ਨੇ ਉਠਾਉਣਾ, ਨਿਰਦੋਸ਼ ਫੜ ਕੇ ਕੇਸ ਪਾਉਣੇ ਅਤੇ ਤਰੱਕੀਆਂ ਲਈ ਰਾਹ ਮੋਕਲਾ ਕਰਨਾ। ਪੈਸਾ ਤਾਂ ਲੋਕ ਵੈਸੇ ਵੀ ਬਥੇਰਾ ਇਹਨਾਂ ਮਗਰ ਚੁੱਕੀ ਫਿਰਦੇ ਆ। ਪੰਜ ਹਜ਼ਾਰ ਤਾਂ ਇਸੇ ਮੁੰਡੇ ਦੀ ਰਿਹਾਈ ਲਈ ਸਾਥੋਂ ਪਹਿਲਾਂ ਲੈ ਚੁੱਕੇ ਆ। ਦੇਖ ਲਿਆ ਨਾ, ਮਜਬੂਰੀ ਮੂੰਹ ਬੰਦੇ ਨੂੰ ਦੇਣੇ ਪੈਂਦੇ ਆ ਤੇ ਇਹਨਾਂ ਦਾ ਮੂੰਹ ਪੈਂਦਾ ਜਾਂਦਾ। ਚਲੋ ਥਾਣੇ ਚੱਲਦੇ ਹਾਂ। ਬੇਦੀ ਉਹਨਾਂ ਦੇ ਨਾਲ ਤੁਰ ਪਿਆ। ਕੀ ਨਾਂ ਹੈ ਮੁੰਡੇ ਦਾ? ਹਰਪਾਲ ਸਿੰਘ ਜੀ। ਪਿਤਾ ਦਾ ਨਾਂ? ਸਰਦਾਰ ਸੰਤਾ ਸਿੰਘ।
ਤੇ ਕਦੋਂ ਗ੍ਰਿਫਤਾਰ ਕਰਕੇ ਲਿਆਏ ਆ? ਅੱਜ ਅੱਜ ਤੜਕੇ। ਤੁਸੀਂ ਬਾਹਰ ਹੀ ਖੜ੍ਹੇ ਹੋ, ਮੈਂ ਅੰਦਰੋਂ ਪਤਾ ਕਰਕੇ ਆਉਣਾ, ਫਿਰ ਦੇਖਾਂਗੇ। ਬੇਦੀ ਅੰਦਰ ਚਲਾ ਗਿਆ। ਆਓ ਜੀ ਬੇਦੀ ਸਾਹਿਬ, ਕਿਵੇਂ ਆਉਣੇ ਹੋਏ? ਬਰਾੜ ਸਾਹਿਬ, ਤੁਸੀਂ ਅੱਜ ਸਵੇਰੇ ਇੱਕ ਹਰਪਾਲ ਨਾਂ ਦੇ ਲੜਕੇ ਨੂੰ ਗ੍ਰਿਫਤਾਰ ਕਰਕੇ ਲਿਆਇਓ। ਪਹਿਲਾਂ ਵੀ ਬੰਦੇ ਆਏ ਸੀ, ਅਸੀਂ ਕਿਸੇ ਹਰਪਾਲ ਸਿੰਘ ਨਾਂ ਦੇ ਲੜਕੇ ਨੂੰ ਗ੍ਰਿਫਤਾਰ ਨਹੀਂ ਕੀਤਾ। ਦਿਲ ਕਰੇ ਹਵਾਲਾਤਾਂ ਦੇਖ ਲਓ। ਪਰ ਸਾਹਿਬ ਬਹਾਦਰ, ਵਾਰਿਸ ਦਾਅਵਾ ਕਰਦੇ ਆ। ਉਹ ਵਾਰਿਸ ਤਾਂ ਵੀਹ ਦਾਅਵੇ ਕਰਨਗੇ, ਅਸੀਂ ਕਿਹਦਾ ਕਿਹਦਾ ਠੇਕਾ ਲੈ ਲਈਏ? ਤੁਸੀਂ ਹਵਾਲਾਤ ਦੇਖ ਕੇ ਤਸੱਲੀ ਕਰ ਲਓ, ਜੇ ਤੁਹਾਨੂੰ ਨਹੀਂ ਇਤਬਾਰ ਤਾਂ। ਬਰਾੜ ਨੇ ਸਿੱਧੀ ਸੁਣਾ ਦਿੱਤੀ। ਬਰਾੜ ਸਾਹਿਬ, ਅਗਰ ਉਸ 'ਤੇ ਕੋਈ ਦੋਸ਼ ਹੈ ਤਾਂ ਉਸ ਨੂੰ ਅਦਾਲਤ ਸਾਹਮਣੇ ਪੇਸ਼ ਕਰ ਦਿਓ, ਅਦਾਲਤ ਆਪੇ ਫੈਸਲਾ ਦੇ ਦੇਵੇਗੀ। ਉਹ ਜਦੋਂ ਅਸੀਂ ਫੜ ਕੇ ਹੀ ਨਹੀਂ ਲਿਆਏ, ਫਿਰ ਅਦਾਲਤ 'ਚ ਕਿਹਨੂੰ ਪੇਸ਼ ਕਰ ਦਈਏ? ਉਹ ਤੁਹਾਨੂੰ ਨਹੀਂ ਯਕੀਨ ਤਾਂ ਰੋਜ਼ਨਾਮਚਾ ਦੇਖ ਲਓ। ਮੁੰਸ਼ੀ ਜੀ। ਸਰਕਾਰ। ਆ ਬੇਦੀ ਸਾਹਿਬ ਨੂੰ ਰੋਜ਼ਨਾਮਚੇ ਦੇ ਦਰਸ਼ਨ ਪਵਾ ਦੇ। ਜੀ ਸਰਕਾਰ। ਮੁੰਸ਼ੀ ਰੋਜ਼ਨਾਮਚਾ ਚੁੱਕ ਲਿਆਇਆ, ਪਰ ਬੇਦੀ ਨੇ ਅੱਖ ਨਾ ਕਰੀ। ਉਹ ਥਾਣੇਦਾਰ ਦੀ ਬਦਨੀਤੀ ਨੂੰ ਅਗਾਊਂ ਹੀ ਭਾਂਪਦਾ ਸੀ। ਬਰਾੜ ਸਾਹਿਬ, ਕਾਨੂੰਨ ਦੇ ਦਾਇਰੇ 'ਚ ਤਾਂ ਰਹੋ। ਜਿਹੜੇ ਕਾਇਦੇ ਕਾਨੂੰਨ ਦੀ ਕਸਮ ਖਾਧੀ ਹੈ, ਘੱਟੋ ਘੱਟ ਉਸ ਦੀ ਇੱਜ਼ਤ ਰੱਖੋ। ਜੇ ਪੁਲਿਸ ਹੀ ਕਾਨੂੰਨ ਉਲੰਘਣ ਲੱਗ ਪਈ ਹਿੰਦੁਸਤਾਨ ਦਾ ਤਾਂ ਫਿਰ ਰੱਬ ਹੀ ਰਾਖਾ। ਬਰਾੜ ਹੱਸ ਪਿਆ। ਬੇਦੀ ਸਾਹਿਬ, ਜਿੱਥੇ ਤੁਹਾਡਾ ਰਾਜ ਖਤਮ ਹੁੰਦਾ ਹੈ, ਹੁਣ ਉੱਥੋਂ ਸਾਡਾ ਰਾਜ ਸ਼ੁਰੂ ਹੁੰਦਾ ਹੈ। ਤੁਹਾਡੇ ਵਾਲੇ ਵੇਲੇ ਵੀ ਆ ਗਏ, ਹੁਣ ਨਵੇਂ ਸੂਰਜ ਵੱਲ ਤੱਕਣ ਦੀ ਆਦਤ ਪਾਵੋ। ਦੇਖੋ ਨਵਾਂ ਕਾਨੂੰਨ ਕਿਹੜਾ ਸੁਨੇਹਾ ਲੈ ਕੇ ਆਉਂਦਾ ਹੈ। ਥਾਣੇਦਾਰ ਨੇ ਵਿਅੰਗ ਕੀਤਾ। ਤੁਹਾਡਾ ਨਵਾਂ ਸੂਰਜ ਤਾਂ ਚੜ੍ਹੂ ਹੀ ਕਾਲਾ ਸਾਹਿਬ ਬਹਾਦਰ। ਮੈਨੂੰ ਕਦੇ-ਕਦੇ ਡਰ ਲੱਗਣ ਲੱਗ ਜਾਂਦਾ ਹੈ। ਜੇ ਸਿੱਖਾਂ ਦੀ ਸੀ I D ਕਰਨੀ ਹੈ ਤਾਂ ਸਿੱਖ ਨੇ ਕਰਨੀ ਹੈ, ਜੇ ਸਿੱਖ ਨੂੰ ਗੋਲੀ ਮਰਵਾਉਣੀ ਹੈ ਤਾਂ ਸਿੱਖ ਨੇ ਮਰਵਾਉਣੀ ਹੈ। ਇਹ ਭਰਾ ਮਾਰੂ ਜੰਗ ਕਦੋਂ ਕੁ ਤੱਕ ਕੌਮ ਨਾਲ ਨਿਭੂ? ਥਾਣੇਦਾਰ ਨਿਰੁੱਤਰ ਹੋ ਗਿਆ। ਸਾਹਿਬ ਬਹਾਦਰ, ਜੇ ਡੋਗਰੇ ਗਦਾਰੀ ਨਾ ਨਾ ਕਰਦੇ, ਅੱਜ ਪਤਾ ਨਹੀਂ ਕਿੱਥੋਂ ਤੱਕ ਸਿੱਖ ਰਾਜ ਦੇ ਬੋਲ ਬਾਲੇ ਹੋਣੇ ਸੀ। ਇਤਿਹਾਸ ਗਵਾਹ ਹੈ, ਸਿੱਖ ਕੌਮ ਨੂੰ ਸਿੱਖਾਂ ਨੇ ਹੀ ਰਗੜਾ ਲਾਇਆ, ਹੋਰ ਕੋਈ ਇਹਦਾ ਪੱਤਾ ਨਹੀਂ ਸੀ ਹਿਲਾ ਸਕਦਾ। ਜੇ ਪਹਾੜਾ ਸਿੰਘ ਹੋਰੀਂ ਫਰੰਗੀ ਦੀ ਝੋਲੀ ਨਾ ਨਾ ਡਿੱਗਦੇ, ਅੱਜ ਵੀ ਸ਼ੇਰੇ ਪੰਜਾਬ ਦੇ ਰਾਜ ਦੇ ਸੰਸਾਰ ਵਿੱਚ ਡੰਕੇ ਵੱਜਦੇ। ਬੇਦੀ ਸੱਚੀਆਂ ਆਖ ਕੇ ਬਾਹਰ ਆ ਗਿਆ। ਉਸ ਦਾ ਲਟਕਿਆ ਚਿਹਰਾ ਦੇਖ ਕੇ ਸੰਤੂ ਹੋਰਾਂ ਦੇ ਮੱਥੇ ਠਣਕੇ। ਕਿਵੇਂ ਬਣੀ? ਪੁਲਿਸ ਬਦਨੀਤੀ ਤੇ ਆਈ ਵੀ ਆ। ਹੁਣ ਫੇਰ? ਸੰਤੂ ਦੇ ਗੋਡੇ ਕੰਬਣ ਲੱਗ ਗਏ, ਮੱਥੇ ਤੋਂ ਪਸੀਨੇ ਦੀ ਛੱਲ ਫੁੱਟੀ। ਹੁਣ ਇੱਕੋ ਰਾਹ, ਰਿਪੋਰਟ ਬਣਾ ਕੇ ਅਖਬਾਰਾਂ ਦੇ ਦਫ਼ਤਰਾਂ ਨੂੰ ਤੋਰੋ। ਗਵਰਨਰ, ਪੁਲਿਸ ਮੁਖੀ ਤੇ ਮੁੱਖ ਮੰਤਰੀ ਨੂੰ ਤਾਰਾਂ ਦਿੱਤੀਆਂ ਜਾਣ, ਸ਼ਾਇਦ ਕੋਈ ਮਿਹਨਤ ਪੱਲੇ ਪੈ ਜਾਵੇ। ਨਹੀਂ ਬਰਾੜ ਤਾਂ ਲੱਤ ਹੀ ਨਹੀਂ ਹੇਠਾਂ ਲਾਉਂਦਾ। ਉਹਨਾਂ ਨੇ ਰਿਪੋਰਟਾਂ ਤਿਆਰ ਕਰਕੇ ਅਖਬਾਰਾਂ ਦੇ ਦਫ਼ਤਰਾਂ ਨੂੰ ਭੇਜ ਦਿੱਤੀਆਂ। ਗਵਰਨਰ, ਪੁਲਿਸ ਮੁਖੀ ਤੇ ਮੁੱਖ ਮੰਤਰੀ ਨੂੰ ਤਾਰਾਂ ਕਰ ਦਿੱਤੀਆਂ, ਜਿਨ੍ਹਾਂ ਵਿੱਚ ਹਰਪਾਲ ਦੇ ਨਿਰਦੋਸ਼ ਹੋਣ ਦਾ ਵੇਰਵਾ ਪਾਇਆ ਸੀ ਅਤੇ ਪੁਲਿਸ ਦੀ ਗ੍ਰਿਫਤਾਰੀ ਤੋਂ ਮੁਨਕਰ ਹੋਣ ਦਾ ਵਰਤਾਂਤ ਵੀ ਲਿਖਿਆ ਸੀ। ਉਹ ਹਾਰੇ ਹੁੱਟੇ ਪਿੰਡ ਨੂੰ ਤੁਰ ਪਏ। ਦਿਨ ਛਿਪਣ ਤੋਂ ਪਹਿਲਾਂ ਸਰਪੰਚ ਥਾਣੇ ਪੁੱਜ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।